ਸਾਡੇ ਨਾਲ ਅਬਾਊਟ 100 ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਜੁੜੀਆਂ ਹੋਈਆਂ, ਜਿਹਦੇ ਨਾਲ ਸਾਡੇ ਨਾਲ 2 ਲੱਖ ਰੈਜ਼ੀਡੈਂਟ ਸਾਡੇ ਨਾਲ ਜੁੜਿਆ ਹੋਇਆ।
ਸਾਡੀ ਫੈਡਰੇਸ਼ਨ ਨਾਨ ਪੋਲੀਟੀਕਲ ਫਰੰਟ ਹੈ। ਅਸੀਂ ਕਿਸੇ ਪੋਲੀਟੀਕਲ ਸਾਈਡ ਨਾਲ ਤਾਲੁਕਾਤ ਨਹੀਂ ਹੈ, ਇੰਡੀਵਿਜੂਅਲੀ ਜੋ ਮਰਜ਼ੀ ਕਰੀਏ। ਅਸੀਂ ਹਰ ਸਾਲ, ਹਰ ਵਾਰ ਜਦ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਨੇ, ਹਮੇਸ਼ਾ ਅਸੀਂ ਆਰਡਬਲਿਊ ਦੇ ਨੁਮਾਇੰਦਿਆਂ ਨੂੰ ਬੁਲਾਉਂਦੇ ਹਾਂ ਤੇ ਨਾਲ ਹੀ ਲੋਕ ਸਭਾ ਦੇ ਕੈਂਡੀਡੇਟ ਨੂੰ ਬੁਲਾ ਕੇ ਤੇ ਜਿਹੜੇ ਪੁਰੀ ਸਾਹਿਬ ਨੇ ਦੱਸਿਆ ਇਸ਼ੂ ਸਾਹਮਣੇ ਰੱਖਦੇ ਹਾਂ, ਉਹ ਕਿਸ ਕਨਵਿੰਸਿੰਗਲੀ ਜਵਾਬ ਦਿੰਦਾ ਹੈ ਤੇ ਰਸਤਾ ਕਿਵੇਂ ਦੱਸਦਾ ਹੈ, ਇਹ ਲੋਕਾਂ ਨੇ ਖੁਦ ਡਿਸਾਈਡ ਕਰਨਾ ਹੈ ਕਿ ਉਹ ਕਰ ਪਾਏਗਾ ਉਹ ਕੈਂਡੀਡੇਟ ਕਿ ਨਹੀਂ ਕਰ ਪਾਏਗਾ।
ਅਸੀਂ ਦੋਨਾਂ ਉਮੀਦਵਾਰਾਂ ਨਾਲ ਗੱਲ ਕੀਤੀ ਅੱਜ। ਮੈਂ ਪਹਿਲੇ ਉਮੀਦਵਾਰ ਸੰਜੇ ਟੰਡਨ ਜੀ ਨਾਲ ਮੈਂ ਬੋਲ ਹੀ ਰਿਹਾ ਸੀ, ਅੱਜ ਸਵਾਲ ਜਵਾਬ ਕਰ ਹੀ ਰਿਹਾ ਸੀਗਾ, ਉਹ ਲਾਸਟ ਸਵਾਲ ਸੁਣੇ ਹੀ ਨਹੀਂ ਉਹਨਾਂ ਨੇ ਮੇਰੇ, ਸੁਣਨ ਤੋਂ ਪਹਿਲਾਂ ਹੀ ਉਹ ਉੱਠ ਕੇ ਚਲੇ ਗਏ। ਦੂਜੇ ਉਮੀਦਵਾਰਾਂ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਨੇ ਮੇਰੇ ਸਵਾਲ ਤਿੰਨੇ ਦੇ ਤਿੰਨ ਸੁਣੇ ਔਰ ਤਿੰਨਾਂ ਤਿੰਨਾਂ ਦਾ ਜਵਾਬ ਉਹਨਾਂ ਨੇ ਦਿੱਤਾ ਵੀ ਤੁਹਾਡੇ ਠੀਕ ਹੈ ਔਰ ਅਸੀਂ ਇਹਨੂੰ ਆਪਣੇ ਐਮਸੀ ਲੈਵਲ ਤੱਕ ਤੁਹਾਡੇ ਸਵਾਲਾਂ ਪਹੁੰਚਾਵਾਂਗੇ ਤਾਂ ਕਿ ਡਿਵੈਲਪਮੈਂਟ ਹੋ ਸਕੇ।
ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸੈਕਟਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ, ਸਬ ਕਮੇਟੀਆਂ। ਇਹਨਾਂ ਤੋਂ ਅੱਗੇ ਇੱਕ ਵੈਲਫੇਅਰ ਐਸੋਸੀਏਸ਼ਨ ਬਣੀ ਹੋਈ ਹੈ, ਜਿਸ ਦਾ ਨਾਮ ਹੈ Chandigarh Residents Association Welfare Federation ਹੈ ਜਿਹੜੀ ਬਣੀ ਹੋਈ ਹੈ। ਇਸ ਫੈਡਰੇਸ਼ਨ ਨੇ ਅੱਜ ਇੱਕ ਪ੍ਰੋਗਰਾਮ ਕਰਵਾਇਆ ਔਰ ਇਸ ਪ੍ਰੋਗਰਾਮ ਤੋਂ ਸਾਨੂੰ ਸਭ ਨੂੰ ਸਿੱਖਣ ਦੀ ਜ਼ਰੂਰਤ ਹੈ, ਹਰ ਨਾਗਰਿਕ ਨੂੰ ਸਿੱਖਣ ਦੀ ਜ਼ਰੂਰਤ ਹੈ। ਇਸ ਫੈਡਰੇਸ਼ਨ ਨੇ ਪ੍ਰੋਗਰਾਮ ਕਰਵਾਇਆ ਔਰ ਉਹਦੇ ਵਿੱਚ ਲੋਕ ਸਭਾ ਦੀ ਚੋਣ ਲੜ ਰਹੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਬੁਲਾਇਆ ਗਿਆ ਦੋਨਾਂ ਹੀ ਪਾਰਟੀਆਂ ਤੋਂ, ਜਿਹੜੇ ਵੀ ਜਿਹੜੀ ਜਿਹੜੀ ਪਾਰਟੀ ਤੋਂ ਨੁਮਾਇੰਦੇ ਖੜੇ ਹੋਏ ਨੇ। ਕਾਂਗਰਸ ਦੇ ਵੀ ਨੁਮਾਇੰਦੇ ਇੱਥੇ ਪਹੁੰਚਦੇ ਨੇ ਮਨੀਸ਼ ਤਿਵਾੜੀ, ਔਰ ਭਾਜਪਾ ਦੇ ਸੰਜੇ ਟੰਡਨ ਵੀ ਇੱਥੇ ਪਹੁੰਚਦੇ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਉਹਨਾਂ ਦੀ ਗੱਲ ਵੀ ਸੁਣੀ ਹੈ ਔਰ ਆਪਣੀਆਂ ਇਹ ਮੰਗਾਂ ਦਾ ਪੂਰਾ ਇੱਕ ਚਾਰਟ ਕਿ ਸਾਡੇ ਇਹ ਮਸਲੇ ਨੇ, ਉਹਨਾਂ ਨੂੰ ਦਿੱਤਾ ਹੈ। ਆਮ ਤੌਰ ਤੇ ਅਸੀਂ ਕੀ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਪੋਲੀਟੀਕਲ ਪ੍ਰੋਗਰਾਮ ਹੁੰਦੇ ਨੇ, ਇੱਕ ਪਾਰਟੀ, ਇੱਕ ਧੜਾ ਪਿੰਡ ਦੇ ਵਿੱਚ ਇੱਕ ਪੋਲੀਟੀਕਲ ਲੀਡਰ ਨੂੰ ਸੱਦਦਾ ਤੇ ਇੱਕ ਹੀ ਤਰ੍ਹਾਂ ਦੇ ਲੋਕ ਜਿਹੜੇ ਉੱਥੇ ਜਾਂਦੇ ਨੇ, ਫਿਰ ਦੂਸਰੀ ਪਾਰਟੀ ਵਾਲਾ ਸੱਦ ਲੈਂਦਾ, ਫਿਰ ਦੂਜੇ ਲੋਕ ਉੱਧਰ ਚਲੇ ਜਾਂਦੇ ਨੇ। ਪਰ ਇਹਦੇ ਵਿੱਚ ਕੀ ਪਿੰਡ ਦੇ ਸਾਂਝੇ ਮਸਲੇ ਨੇ, ਜਿਹੜੇ ਸਾਂਝੇ ਮੁੱਦੇ ਨੇ, ਕੀ ਉਹ ਜਾ ਰਹੇ ਨੇ? ਜੇ ਉਹ ਜਾ ਹੀ ਨਹੀਂ ਰਹੇ ਤਾਂ ਉਹਨਾਂ ਦਾ ਹੱਲ ਕਿਵੇਂ ਹੋਊਗਾ? ਕਿਉਂਕਿ ਪਿੰਡ ਹੀ ਆਪਸ ਦੇ ਵਿੱਚ ਪਾਟਿਆ ਹੋਇਆ। ਪਿੰਡ ਦੀ ਉਦਾਹਰਨ ਮੈਂ ਸਿਰਫ ਦਿੱਤੀ ਹੈ, ਪਰ ਬਹੁਤ ਥਾਵਾਂ ਤੇ ਪਾਰਟੀਬਾਜ਼ੀ 'ਚ ਇਹੀ ਹਾਲ ਹੈ, ਮੁੱਦੇ ਪਿੱਛੇ ਰਹਿ ਜਾਂਦੇ ਨੇ। ਪਾਰਟੀਬਾਜ਼ੀ ਦੇ ਚੱਕਰ ਦੇ ਵਿੱਚ ਜਿਹੜਾ ਲੋਕ ਵੰਡ ਜਾਂਦੇ ਨੇ, ਉਹਨਾਂ ਦੀਆਂ ਮੰਗਾਂ ਮਸਲਿਆਂ ਦੀ ਜਿਹੜੀ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਲੀਡਰ ਤੱਕ ਤਾਂ ਉਹ ਮੰਗ ਪਹੁੰਚਾਈ ਨਹੀਂ। ਉਹਨਾਂ ਨੇ ਸਿਰਫ ਅੱਡ ਇੱਕ ਆਪਣੀ ਪਿੰਡ ਦੇ ਵਿੱਚ ਚੌਧਰ ਦੇ ਲਈ ਲੀਡਰ ਨੂੰ ਬੁਲਾਇਆ ਆਪਣੇ ਘਰ ਜਾਂ ਆਪਣੇ ਧੜੇ ਦੇ ਨਾਲ ਜਾਂ ਕੁਝ ਪਿੰਡ ਦਾ ਇਕੱਠ ਕਰਕੇ। ਦੂਜੇ ਧੜੇ ਨੇ ਵੀ ਇਸੇ ਤਰ੍ਹਾਂ ਆਪਣੀ ਚੌਧਰ ਦੇ ਨਾਲ ਕਿਸੇ ਲੀਡਰ ਨੂੰ ਬੁਲਾਇਆ ਪਿੰਡ ਦੇ ਵਿੱਚ, ਇਕੱਠ ਕਰਕੇ ਇੱਕ ਧੜੇ ਦੇ ਲੋਕ ਉਧਰ ਜਾਂਦੇ ਨੇ। ਤਾਂ ਇਸ ਤਰ੍ਹਾਂ ਪਿੰਡ ਧੜਿਆਂ ਦੇ ਵਿੱਚ ਵੰਡਿਆ ਰਹਿ ਜਾਂਦਾ, ਕਿਉਂਕਿ ਲੋਕਤੰਤਰ ਦੀ ਸਭ ਤੋਂ ਛੋਟੀ ਯੂਨਿਟ ਪਿੰਡ ਹੈ।
ਤਾਂ ਧੜੇਬਾਜ਼ੀ ਦੇ ਵਿੱਚ ਤੁਹਾਡੇ ਮਸਲੇ ਫਿਰ ਕਿਵੇਂ ਹੱਲ ਹੋਣਗੇ? ਤੁਸੀਂ ਉੱਥੇ ਆਪਣੇ ਮਸਲੇ ਦੱਸੇ ਹੀ ਨਹੀਂ, ਤੁਸੀਂ ਸਿਰਫ ਇੱਕ ਚੌਧਰਬਾਜ਼ੀ 'ਚ ਤੇ ਹੈਂਕੜਬਾਜ਼ੀ ਦੇ ਵਿੱਚ ਆਪਣਾ ਲੀਡਰਾਂ ਨੂੰ ਬੁਲਾਉਂਦੇ ਹੋ ਔਰ ਉਹ ਤੁਸੀਂ ਉਹਨਾਂ ਨੂੰ ਸੱਦਿਆ, ਪਰ ਉੱਥੇ ਤੁਹਾਡੇ ਮੰਗੇ ਮਸਲੇ ਕਿਸ ਤਰੀਕੇ ਦੇ ਨਾਲ ਅੱਗੇ ਜਾਣਗੇ? ਜਿਹੜੇ ਸਿਸਟਮ ਦੀ ਅਸੀਂ ਦੁਹਾਈ ਪਾਉਂਦੇ ਹਾਂ ਕਿ ਇਹ ਸਿਸਟਮ ਸਹੀ ਨਹੀਂ ਹੈ, ਪੰਜਾਬ ਦੇ ਬੱਚੇ ਪ੍ਰਵਾਸ ਕਰ ਰਹੇ ਨੇ ਇਸੇ ਸਿਸਟਮ ਤੋਂ ਅੱਕੇ ਹੋਏ, ਤਾਂ ਸਿਸਟਮ ਸਹੀ ਕਿਵੇਂ ਹੋਏਗਾ? ਸਿਸਟਮ ਸਹੀ ਤਾਂ ਹੀ ਹੋਏਗਾ ਜੇ ਸਿਸਟਮ ਦੇ ਵਿੱਚ ਚੰਗੇ ਲੋਕ ਚੁਣ ਕੇ ਜਾਣਗੇ। ਚੰਗੇ ਲੋਕ ਉਹ ਚੁਣ ਕੇ ਜਾਣਗੇ ਜਿਨ੍ਹਾਂ ਨੂੰ ਮੁੱਦਿਆਂ ਦੀ ਸਮਝ ਹੋਏਗੀ, ਜਿਨ੍ਹਾਂ ਨੇ ਤੁਹਾਡੇ ਮੁੱਦੇ ਸਮਝੇ ਹੋਣਗੇ, ਤੁਹਾਡੇ ਮਸਲਿਆਂ ਦੇ ਨਾਲ ਵਾਸਤਾ ਰੱਖਦੇ ਹੋਣਗੇ। ਇਸ ਤੋਂ ਪਹਿਲਾਂ ਤੁਹਾਡਾ ਹੀ ਉਹਨਾਂ ਮਸਲਿਆਂ ਦੇ ਨਾਲ ਵਾਸਤਾ ਰੱਖਣਾ ਜ਼ਰੂਰੀ ਹੈ। ਤਾਂ ਮੇਰੇ ਨਾਲ ਇਸ ਐਸੋਸੀਏਸ਼ਨ ਦੇ ਨੁਮਾਇੰਦੇ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਗੱਲਬਾਤ ਹੋਈ ਹੈ। ਤਾਂ ਲੰਬੀ ਚੌੜੀ ਇਹ ਗੱਲ ਮੈਂ ਤਾਂ ਤੁਹਾਡੇ ਸਾਹਮਣੇ ਰੱਖੀ ਹੈ ਕਿ ਕੀ ਅਸੀਂ ਵੀ ਇਦਾਂ ਕਰ ਸਕਦੇ ਹਾਂ ਕਿ ਸਾਂਝੇ ਰੂਪ ਦੇ ਵਿੱਚ ਲੀਡਰਾਂ ਨੂੰ ਸੱਦੀਏ ਪਿੰਡਾਂ ਦੇ ਵਿੱਚ ਜਾਂ ਕਿੱਥੇ ਵੀ ਲੀਡਰ ਆਉਂਦਾ, ਪਿੰਡਾਂ ਦੇ ਵਿੱਚ ਤਾਂ ਜਾ ਹੀ ਰਹੇ ਨੇ, ਸ਼ਹਿਰਾਂ ਦੇ ਵਿੱਚ ਜਾ ਹੀ ਰਹੇ ਨੇ, ਸਾਂਝੇ ਰੂਪ ਦੇ ਵਿੱਚ ਸੱਦ ਕੇ ਅਸੀਂ ਆਪਣਾ ਇਕੱਠ ਕਰਕੇ ਦਿਖਾਉਣ ਦੀ ਬਜਾਏ, ਪਾਰਟੀਬਾਜ਼ੀ ਦਿਖਾਉਣ ਦੀ ਬਜਾਏ ਅਸੀਂ ਉਹਨਾਂ ਨੂੰ ਆਪਣੇ ਇਹ ਮੰਗਾਂ ਮਸਲਿਆਂ ਦੇ ਚਾਰਟ ਆ ਜਿਹੜੇ ਦੇ ਸਕੀਏ ਪਿੰਡਾਂ ਤੋਂ, ਸ਼ਹਿਰਾਂ ਤੋਂ, ਹੋਰ ਗਲੀ ਮੁਹੱਲਿਆਂ ਤੋਂ। ਤਾਂ ਇਹ ਚੰਡੀਗੜ੍ਹ ਵਾਸੀਆਂ ਨੇ ਪਹਿਲ ਕੀਤੀ ਹੈ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, ਮੇਰੇ ਨਾਲ ਹਿਤੇਸ਼ ਪੁਰੀ ਨੇ, ਚੇਅਰਮੈਨ ਨੇ ਇਸ ਫੈਡਰੇਸ਼ਨ ਦੇ। ਸਰ, ਸਭ ਤੋਂ ਤੁਹਾਡਾ ਸਵਾਗਤ ਹੈ।
Thank you ਜੀ।
ਅੱਜ ਦਾ ਜਿਹੜਾ ਤੁਸੀਂ ਪ੍ਰੋਗਰਾਮ ਕੀਤਾ, ਤੁਹਾਡਾ ਕੀ ਮਕਸਦ ਹੈ? ਆਮ ਤੌਰ ਤੇ ਜਿਸ ਤਰ੍ਹਾਂ ਮੈਂ ਜ਼ਿਕਰ ਕਰਕੇ ਹਟਿਆ ਕਿ ਇੱਕ ਪਾਰਟੀ ਦਾ ਇਕੱਠ ਹੁੰਦਾ, ਉੱਥੇ ਲੋਕ ਚਲੇ ਜਾਂਦੇ ਨੇ, ਦੂਜੀ ਪਾਰਟੀ ਦਾ ਹੁੰਦਾ, ਉੱਥੇ ਚਲੇ ਜਾਂਦੇ ਨੇ, ਪਰ ਤੁਸੀਂ ਇਹਨਾਂ ਨੂੰ ਬੁਲਾਇਆ ਜਿਹੜੇ ਨਾਗਰਿਕ ਨੇ, ਰੈਜ਼ੀਡੈਂਟਸ ਨੇ ਚੰਡੀਗੜ੍ਹ ਦੇ, ਉਹਨਾਂ ਦੇ ਵੱਲੋਂ।
ਦੇਖੋ ਜੀ, ਸਾਡੇ ਨਾਲ ਅਬਾਊਟ 100 ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਜੁੜੀਆਂ ਹੋਈਆਂ, ਜਿਹਦੇ ਨਾਲ ਸਾਡੇ ਨਾਲ 2 ਲੱਖ ਰੈਜ਼ੀਡੈਂਟ ਸਾਡੇ ਨਾਲ ਜੁੜਿਆ ਹੋਇਆ। ਹੁਣ 2 ਲੱਖ ਰੈਜ਼ੀਡੈਂਟ ਦੇ ਇੱਕ ਕੈਂਡੀਡੇਟ ਉਹਨਾਂ ਦੇ ਕੋਲ ਤਾਂ ਜਾ ਨਹੀਂ ਸਕਦੇ। ਇਸ ਕਰਕੇ ਜਿਹੜੀਆਂ ਉਹਨਾਂ ਦੀ ਐਕਸਪੈਕਟੇਸ਼ਨ ਹੈ, ਜੇ ਕੋਈ ਕੈਂਡੀਡੇਟ ਜਿੱਤਦਾ ਹੈ, ਉਹ ਅਸੀਂ ਜਿਹੜੀਆਂ ਐਕਸਪੈਕਟੇਸ਼ਨ ਰੈਜ਼ੀਡੈਂਟਸ ਦੀਆਂ ਅਸੀਂ ਉਹਨਾਂ ਤੱਕ ਪਹੁੰਚਾ ਦਈਏ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਦੋ ਮੇਨ ਪਾਰਟੀਆਂ ਦੇ ਕੈਂਡੀਡੇਟ ਹੈ, ਅਸੀਂ ਦੋਨਾਂ ਨੂੰ ਇੱਕ ਜਗ੍ਹਾ ਤੇ ਆਮੰਤਰਿਤ ਕੀਤਾ ਤਾਂ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਅਸੀਂ ਉਹਨਾਂ ਤੋਂ ਮੰਗ ਪੁੱਛ ਕੇ ਇੱਕ ਪ੍ਰਸਾਈਜ਼ਲੀ ਅਸੀਂ ਇੱਕ 12 ਮੰਗਾਂ ਦੇ ਵਿੱਚ ਉਹਨੂੰ ਕਨਵਰਟ ਕਰਕੇ ਅਸੀਂ ਦੋਨੇ ਕੈਂਡੀਡੇਟਸ ਨੂੰ ਅਸੀਂ ਪੇਸ਼ ਕੀਤਾ। ਉਹਨਾਂ ਨੇ ਆਪਣੀ ਆਪਣੀ ਇਹਦੇ ਤੇ ਟਿੱਪਣੀ ਕੀਤੀ, ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ। ਹੁਣ ਅੱਗੇ ਰੈਜ਼ੀਡੈਂਟਸ ਦੇ ਉੱਪਰ ਹੈ ਕਿ ਉਹ ਕਿਹਨੂੰ ਚੰਗਾ ਸਮਝਦੇ ਆ, ਕਿਹਨੂੰ ਮਾੜਾ ਸਮਝਦੇ ਆ, ਕਿਹਨੂੰ ਜਿਤਾਉਣਗੇ। ਇਹ ਅੱਜ ਉਸੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਸੀ।
ਤੁਸੀਂ ਇਹਨਾਂ ਨੂੰ ਜਿਹੜੇ ਰੈਜ਼ੀਡੈਂਟਸ ਨੇ, ਜਿਹੜੇ 2 ਲੱਖ ਵੋਟਰ ਨੇ, ਉਹਨਾਂ ਕੋਲੇ ਵੀ ਲੈ ਕੇ ਜਾਓਗੇ ਕਿ ਸਾਡੀ ਇਹ ਜਿਹੜੀ ਗੱਲ ਹੋਈ ਹੈ ਉਸ ਦਾ ਮੁਲਾਂਕਣ ਕੀਤਾ ਜਾਵੇਗਾ ਭਾਜਪਾ, ਕਾਂਗਰਸ ਦੋਨਾਂ ਉਮੀਦਵਾਰਾਂ ਦਾ?
ਦੇਖੋ, ਸਾਡੇ ਕੋਲ ਜਿਹੜੀ 2 ਲੱਖ ਬੰਦੇ ਨੇ, ਉਹ ਸਾਡੇ ਕੋਲ 100 RW ਹੈ। ਅਸੀਂ ਉਹਨਾਂ ਦੇ ਪ੍ਰਧਾਨ ਅੱਜ ਕਾਫੀ ਹੱਦ ਤੱਕ ਆਏ ਹੋਏ ਸੀ, ਜਿਹੜੇ ਪ੍ਰਧਾਨ ਨਹੀਂ ਆਏ ਸੀ, ਅਸੀਂ ਇੱਕ ਮੀਟਿੰਗ ਆਰਗੇਨਾਈਜ਼ ਕਰਾਂਗੇ, ਨੁਮਾਇੰਦੇ ਅਸੀਂ ਬੁਲਾਵਾਂਗੇ, ਅਸੀਂ ਉਹਨਾਂ ਨੂੰ ਜੋ ਕੁਝ ਵੀ ਹੈ ਇਹਦੇ ਬਾਰੇ ਆਗੂ ਅਸੀਂ ਉਹਨਾਂ ਨੂੰ ਦੱਸਾਂਗੇ, ਉਹਨਾਂ ਨੂੰ ਇਹਦੇ ਜਾਣੂ ਅਸੀਂ ਕਰਾਂਗੇ ਤੇ ਫਿਰ ਉਹ ਡਿਸਾਈਡ ਕਰਨਗੇ ਕਿ ਕੀ ਇਹਨੂੰ ਕਿਸ ਤਰ੍ਹਾਂ ਇਸ ਚੀਜ਼ ਨੂੰ ਲੈਣਾ ਹੁਣ।
ਔਰ ਜਿਹਦਾ ਤੁਹਾਨੂੰ ਸੈਟੀਸਫਾਈ ਲੱਗਿਆ, ਜਿਹਦੇ ਜਵਾਬ ਜਾਂ ਲੱਗਿਆ ਕਿ ਤੁਹਾਨੂੰ ਜਿਹਦੇ ਤੇ ਭਰੋਸਾ ਹੈ, ਫਿਰ ਸਾਰਾ ਸਮਰਥਨ ਉਧਰ ਜਾਏਗਾ।
ਨਹੀਂ, ਦੇਖੋ,
ਫੈਡਰੇਸ਼ਨ ਕੀ ਤਰਫ ਸੇ, ਸਾਡੀ ਫੈਡਰੇਸ਼ਨ ਕਦੀ ਨਹੀਂ ਵਿੱਚ ਪਏਗੀ ਉਸ ਦੇ ਬਾਰੇ।
ਤੁਸੀਂ ਸਿਰਫ ਲੋਕਾਂ ਨੂੰ ਦੱਸਣਾ ਅੱਗੇ ਜਾ ਕੇ।
ਅਸੀਂ ਆਮਨੇ ਸਾਹਮਣੇ ਕਰਾਤਾ ਸਾਡੀ ਫੈਡਰੇਸ਼ਨ ਨੇ, ਕਿਉਂਕਿ ਦੇਖੋ, ਮੈਂ ਤੁਹਾਨੂੰ ਬੇਸਿਕ ਪ੍ਰਿੰਸੀਪਲ ਦੱਸਾਂ, ਸਾਡੀ ਫੈਡਰੇਸ਼ਨ ਨਾਨ ਪੋਲੀਟੀਕਲ ਫਰੰਟ ਹੈ। ਅਸੀਂ ਕਿਸੇ ਪੋਲੀਟੀਕਲ ਸਾਈਡ ਨਾਲ ਤਾਲੁਕਾਤ ਨਹੀਂ ਹੈ, ਇੰਡੀਵਿਜੂਅਲੀ ਜੋ ਮਰਜ਼ੀ ਕਰੀਏ। ਅਸੀਂ ਹਰ ਸਾਲ, ਹਰ ਵਾਰ ਜਦੋਂ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਨੇ, ਹਮੇਸ਼ਾ ਅਸੀਂ RWA ਦੇ ਨੁਮਾਇੰਦਿਆਂ ਨੂੰ ਬੁਲਾਉਂਦੇ ਹਾਂ ਤੇ ਨਾਲ ਹੀ ਲੋਕ ਸਭਾ ਦੇ ਕੈਂਡੀਡੇਟ ਨੂੰ ਬੁਲਾ ਕੇ ਤੇ ਜਿਹੜੇ ਪੁਰੀ ਸਾਹਿਬ ਨੇ ਦੱਸਿਆ ਇਸ਼ੂ ਸਾਹਮਣੇ ਰੱਖਦੇ ਹਾਂ। ਉਹ ਕਿਸ ਕਨਵਿੰਸਿੰਗਲੀ ਜਵਾਬ ਦਿੰਦਾ ਹੈ ਤੇ ਰਸਤਾ ਕਿਵੇਂ ਦੱਸਦਾ ਹੈ, ਇਹ ਲੋਕਾਂ ਨੇ ਖੁਦ ਡਿਸਾਈਡ ਕਰਨਾ ਹੈ ਕਿ ਉਹ ਕਰ ਪਾਏਗਾ ਉਹ ਕੈਂਡੀਡੇਟ ਕਿ ਨਹੀਂ ਕਰ ਪਾਏਗਾ।
ਇਹ ਲੋਕ ਤਾਂ ਬਹੁਤ ਜ਼ਿਆਦੇ ਨੇ, ਫਿਰ ਇਹ ਗੱਲ ਤੁਸੀਂ ਜਿਹੜਾ ਪੂਰੀ ਮੁਲਾਂਕਣ ਕਰਕੇ ਲੋਕਾਂ ਦੀ ਕਚਹਿਰੀ 'ਚ ਰੱਖੋਗੇ?
ਦੇਖੋ, ਸਾਡੀ ਮੀਟਿੰਗਸ ਹੁੰਦੀ ਹੈ ਹਰ ਮਹੀਨੇ। ਇੱਕ ਤਾਂ ਤੁਸੀਂ ਜਿਹੜਾ ਮੀਡੀਆ ਹੈ, ਮੀਡੀਆ ਬਹੁਤ ਬੜਾ ਸਾਡਾ ਸਪੋਰਟ ਹੈ। ਮੀਡੀਆ ਰਾਹੀਂ ਵੀ ਇਸ ਗੱਲਾਂ ਸਾਡੇ RWA ਦੇ ਲੋਕਾਂ ਨੂੰ ਜਾਂਦੀਆਂ। ਨੰਬਰ 2, ਸਾਡੀ ਆਪਣੇ ਜਿਹੜੇ ਨੁਮਾਇੰਦੇ ਆਏ ਨੇ ਅੱਜ 100 RWA ਦੇ ਪ੍ਰਧਾਨ, ਜਨਰਲ ਸੈਕਟਰੀ, ਇਹਨਾਂ ਦੀ ਆਪਣੀ ਮੀਟਿੰਗਾਂ ਹੋਣਗੀਆਂ। ਇਹਨਾਂ ਦੇ ਆਪਣੇ ਸੈਕਟਰ ਜਾ ਕੇ ਇਹ ਦੱਸਣਗੇ ਅੱਜ ਮੀਟਿੰਗ 'ਚ ਕੀ ਹੋਇਆ, ਅਸੀਂ ਕੀ ਦੇਖਿਆ, ਅਸੀਂ ਕੀ ਸਮਝਿਆ। ਉਸ ਦੇ ਬਾਅਦ ਸਾਡੀ ਜਿਹੜੀ ਮੀਟਿੰਗ ਹੋਏਗੀ, ਉੱਥੇ ਵੀ ਸਭ ਗੱਲ ਹੋਏਗਾ। ਹਲੇ 15 ਦਿਨ, 10 ਦਿਨ, 12 ਦਿਨ ਪਏ ਨੇ, ਇਸ 'ਚ ਮੀਟਿੰਗਾਂ ਹੋਣਗੀਆਂ, ਉਸ 'ਚ ਕਲੀਅਰ ਹੋ ਜਾਏਗਾ। ਬਟ ਡਿਸੀਜਨ ਲੋਕਾਂ ਨੇ ਕਹਿਣਾ, ਫੈਡਰੇਸ਼ਨ ਕਦੀ decision chairman, general secretary level ਤੇ ਨਹੀਂ ਲਏਗੀ। ਇਹ ਲੋਕਾਂ ਦਾ ਨਿੱਜੀ ਮਸਲਾ।
ਤੁਹਾਡਾ ਇੱਕ ਕੁਐਸਚਨ ਸੀ ਕਿ ਮੈਂ ਮੇਜਰ ਡੀਪੀ ਸਿੰਘ, ਮੈਂ ਪੈਟਰਨ ਹਾਂ ਕਰਾਫਟ ਦਾ, ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਗੱਲ ਕਿ ਇੱਥੇ ਜਿਹੜੀ ਮੀਟਿੰਗ ਹੋਈ ਹੈ, ਦੋਨੋਂ ਕੈਂਡੀਡੇਟ ਆਏ, ਉਹਨਾਂ ਨੂੰ ਅਸੀਂ ਸੁਣਿਆ, ਉਹਨਾਂ ਨੂੰ ਪ੍ਰੋਬਲਮ ਦੱਸੀਆਂ, ਉਹਨਾਂ ਨੇ ਸੁਣੀਆਂ ਔਰ ਉਹਦੇ ਬਾਰੇ ਉਹਨਾਂ ਨੇ ਗੱਲ ਵੀ ਕੀਤੀ।
ਤੁਹਾਡਾ ਨਾਮ ਸਰ?
ਲੇਕਿਨ ਜਿੱਥੋਂ ਤੱਕ ਸਵਾਲ ਹੁੰਦਾ ਹੈ ਵੋਟਰ ਦਾ, ਉਹ ਅਸੀਂ ਕਿਸੇ ਵੀ ਸਟੇਜ ਦੇ ਉੱਪਰ ਕਿਸੇ ਵੋਟਰ ਨੂੰ ਨਹੀਂ ਕਹਾਂਗੇ ਵੀ ਤੁਸੀਂ ਇਹਨੂੰ ਵੋਟ ਪਾਣੀ ਹੈ ਜਾਂ ਇਹਨੂੰ ਪਾਣੀ ਹੈ। ਇਹ ਸਾਰਾ ਕੁਝ ਅਸੀਂ ਜਿਹੜਾ ਹੈ ਉਹ ਆਪਣੇ ਮੈਂਬਰਾਂ ਦੇ ਛੱਡੇ ਹੈ। ਹਰ ਆਰਗੇਨਾਈਜੇਸ਼ਨ ਦਾ ਇੱਕ ਇੱਕ ਪ੍ਰਧਾਨ ਤੇ ਉਹਦੇ ਨਾਲ ਦੋ ਮੈਂਬਰ ਆਏ ਨੇ, ਉਹਨਾਂ ਨੇ ਇੱਥੇ ਅੱਜ ਦੀ ਮੀਟਿੰਗ ਅਟੈਂਡ ਕੀਤੀ। ਉਹ ਜਾ ਕੇ ਆਪਣੀ ਮੀਟਿੰਗ ਹਰ ਮਹੀਨੇ ਕਰਦੇ ਹੈ, ਉੱਥੇ ਆਪਣੇ ਲੋਕਾਂ ਨੂੰ ਦੱਸਣਗੇ ਵੀ ਇਹ ਮੀਟਿੰਗ ਵਿੱਚ ਇਹ ਫੈਸਲੇ ਹੋਏ ਹੈ। ਬਾਕੀ ਕੋਈ ਵੀ ਕਿਧਰੇ ਕਨਵਿੰਸ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ ਕਿਸੇ ਵੋਟਰ ਨੂੰ ਵੀ ਤੂੰ ਇਹਨੂੰ ਪਾਉਣਾ ਹੈ ਜਾਂ ਫੈਡਰੇਸ਼ਨ ਦਾ ਇਹ ਫੈਸਲਾ ਹੈ। ਇਹ ਫੈਡਰੇਸ਼ਨ ਦਾ ਇਸ ਬਾਰੇ 'ਚ ਕੋਈ ਫੈਸਲਾ ਨਹੀਂ ਹੈ।
ਫੈਡਰੇਸ਼ਨ ਪਰ ਇਹ ਦੱਸੇਗੀ ਕਿਸ ਨੇ ਕਿਸ ਤਰੀਕੇ ਦੇ ਨਾਲ ਮੁੱਦਿਆਂ ਨੂੰ ਚੱਕਿਆ, ਕਿੰਨਾ ਕੁ ਧਿਆਨ ਦਿੱਤਾ, ਉਹਦੇ ਕੋਲੇ ਉਹਦੇ ਹੱਲ ਕਰਨ ਦੇ ਲਈ ਰੋਡ ਮੈਪ ਕੀ ਹੈ?
ਨਹੀਂ, ਉਹਦਾ ਇਹ ਹੈ ਨਾ ਵੀ ਉਹਨਾਂ ਦੇ ਜਿਹੜੇ ਇੱਥੇ ਪ੍ਰਤੀਨਿਧੀ ਪ੍ਰਧਾਨ ਔਰ ਉਹਨਾਂ ਦੇ ਮੈਂਬਰ ਆਏ ਹੈ, ਉਹਨਾਂ ਨੇ ਸੁਣ ਲਈ ਦੋਨੋਂ ਕੈਂਡੀਡੇਟ ਦੀ ਗੱਲ, ਵੀ ਉਹਨਾਂ ਨੇ ਕਿਹਾ ਵੀ ਅਸੀਂ ਇਹਦਾ ਇਹ ਕਰਾਂਗੇ, ਇਹ ਕਰਾਂਗੇ। ਇਹ ਤੇ ਉਹ ਲੋਕਾਂ ਨੂੰ ਕਨਵੇ ਕਰ ਦੇਣਗੇ, ਲੇਕਿਨ ਉਹ ਇਸ ਬਾਰੇ ਉਹ ਉਹਨਾਂ ਦੇ ਆਪਣੇ ਪਰਸਨਲ ਰਿਲੇਸ਼ਨ ਹੈ ਵੀ ਇੱਕ ਨੂੰ ਕਹਿ ਦੇਣ ਵੀ ਤੂੰ ਵੋਟ ਇਹਨੂੰ ਪਾਈ ਜਾਂ ਦੂਸਰੇ ਪਾਏ, ਲੇਕਿਨ ਉਹ ਉਹਨੂੰ ਫੈਡਰੇਸ਼ਨ ਲੈਵਲ ਦੇ ਉੱਪਰ ਜਾਂ ਆਰਗੇਨਾਈਜੇਸ਼ਨ RW level ਦੇ ਉੱਪਰ ਅਸੀਂ ਕਦੀ ਵੀ ਇਹ ਚੀਜ਼ ਨਹੀਂ ਕਨਵੇ ਕਰ ਸਕਦੇ।
ਜੀ ਸਰ, ਮਤਲਬ ਵੋਟ ਪਾਉਣ ਲਈ ਨਹੀਂ ਕਹਿਣਾ, ਪਰ ਇਹ ਦੱਸਣਾ ਜ਼ਰੂਰ ਕਿਸ ਨੇ ਕਿਸ ਤਰ੍ਹਾਂ ਦੀ ਗੱਲ ਕੀਤੀ ਹੈ, ਉਹਦੇ 'ਚ ਉਹਦੀ ਮਤਲਬ ਜਿਹੜਾ ਇੰਪ੍ਰੈਸ ਕਰਨ ਦੇ ਵਿੱਚ ਮੁੱਦਿਆਂ ਨੂੰ ਲੈ ਕੇ ਕਿਹੜਾ ਕਾਮਯਾਬ ਹੋਇਆ ਉਮੀਦਵਾਰ, ਇਹ ਨਜ਼ਰ ਰੱਖਦੀ ਹੈ।
ਹਾਂਜੀ, ਅਸੀਂ ਦੋਨਾਂ ਉਮੀਦਵਾਰਾਂ ਨਾਲ ਗੱਲ ਕੀਤੀ ਅੱਜ, ਔਰ ਦੋਨਾਂ ਉਮੀਦਵਾਰਾਂ 'ਚੋਂ ਇਹ ਹੈ, ਮੈਂ ਪਹਿਲੇ ਉਮੀਦਵਾਰ ਸੰਜੇ ਟੰਡਨ ਜੀ ਨਾਲ ਮੈਂ ਬੋਲ ਹੀ ਰਿਹਾ ਸੀ, ਅਜੇ ਸਵਾਲ ਜਵਾਬ ਕਰ ਹੀ ਰਿਹਾ ਸੀਗਾ, ਉਹ ਲਾਸਟ ਸਵਾਲ ਸੁਣੇ ਹੀ ਨਹੀਂ ਉਹਨਾਂ ਨੇ ਮੇਰੇ, ਸੁਣਨ ਤੋਂ ਪਹਿਲਾਂ ਹੀ ਉਹ ਉੱਠ ਕੇ ਚਲੇ ਗਏ।
ਉਸ ਤੋਂ ਬਾਅਦ ਦੂਜੇ ਉਮੀਦਵਾਰਾਂ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਨੇ ਮੇਰੇ ਸਵਾਲ ਤਿੰਨੇ ਦੇ ਤਿੰਨ ਸੁਣੇ ਔਰ ਤਿੰਨਾਂ ਤਿੰਨਾਂ ਦਾ ਜਵਾਬ ਉਹਨਾਂ ਨੇ ਦਿੱਤਾ ਵੀ ਤੁਹਾਡੇ ਠੀਕ ਹੈ ਔਰ ਅਸੀਂ ਇਹਨੂੰ ਆਪਣੇ ਐਮਸੀ ਲੈਵਲ ਤੱਕ ਤੁਹਾਡੇ ਸਵਾਲਾਂ ਪਹੁੰਚਾਵਾਂਗੇ ਤਾਂ ਕਿ ਡਿਵੈਲਪਮੈਂਟ ਹੋ ਸਕੇ।
ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ, ਮੁਲਾਂਕਣ ਕਰੋਗੇ ਹੁਣ ਸਾਰਾ ਕਿਹੜਾ ਕਿਵੇਂ ਕਿਵੇਂ
ਹਾਂ, ਅਸੀਂ ਮੁਲਾਂਕਣ ਕਰਾਂਗੇ ਵੀ ਕਿਹੜੀ ਪਾਰਟੀ ਕਿਸ ਤਰ੍ਹਾਂ ਚੱਲਦੀ ਹੈ, ਦੂਜੀ ਪਾਰਟੀ ਇੱਕ ਬੀਜੇਪੀ ਕਿਸ ਤਰ੍ਹਾਂ ਚੱਲਦੀ ਪਈ ਹੈ, ਦੂਜੀ ਕਾਂਗਰਸ ਪਾਰਟੀ ਕਿਸ ਤਰ੍ਹਾਂ ਚੱਲਦੀ ਪਈ ਹੈ ਕਿ ਨਹੀਂ ਚੱਲਦੀ ਪਈ। ਜਿਹੜਾ ਪਾਰਟੀ ਸਾਡਾ ਕੰਮ ਕਰਨ ਦਾ ਸਮਰਥਨ ਕਰੇਗਾ, ਅਸੀਂ ਵੋਟ ਉਹਨਾਂ ਨੂੰ ਪਾਵਾਂਗੇ, ਨਾ ਕਿ ਅਸੀਂ ਪਾਰਟੀ ਦੇ ਨਾਂ ਤੇ ਨਹੀਂ ਪਾਵਾਂਗੇ, ਅਸੀਂ ਕੰਮ ਦੇ ਡਿਵੈਲਪਮੈਂਟ ਦੇ ਨਾਂ ਤੇ ਪਾਵਾਂਗੇ।
ਜਿਹੜੇ। ਜੀ ਸਰ, ਤੁਹਾਡਾ ਕੀ ਨਾਮ ਹੈ?
CA Raman Seth. Chandigarh ਸ਼ਹਿਰ ਇੱਕ ਇੰਟੈਲੈਕਚੁਅਲ ਬੰਦੇ ਦਾ ਸ਼ਹਿਰ ਹੈ, ਪੜ੍ਹੇ ਲਿਖੇ ਬੰਦਿਆਂ ਦਾ ਸ਼ਹਿਰ ਹੈ ਤੇ ਬੜੀ ਅੱਛੀ ਕਿਸਮਤ ਹੈ ਚੰਡੀਗੜ੍ਹ ਸ਼ਹਿਰ ਦੀ ਕਿ ਜੇ ਦੋਨੋਂ ਕੈਂਡੀਡੇਟ ਆ ਬੜੇ ਪੜ੍ਹੇ ਲਿਖੇ ਆਏ ਆ, ਪ੍ਰੋਫੈਸ਼ਨਲ ਹੈ। ਸੰਜੇ ਟੰਡਨ ਜੀ ਦੇਖਿਆ ਜਾਵੇ ਚਾਰਟਰਡ ਅਕਾਊਂਟੈਂਟ ਹੈ, ਮੈਨੇਜਮੈਂਟ ਅਕਾਊਂਟੈਂਟ ਹੈ ਔਰ ਬੜੇ ਅੱਛੇ ਲੈਵਲ ਦੇ ਉਹ ਬੰਦੇ ਹੈ। ਤੇ ਦੂਸਰੇ ਤਿਵਾੜੀ ਸਾਹਿਬ ਵੱਲ ਦੇਖਿਆ ਜਾਵੇ, ਉਹ ਵੀ ਇੱਕ ਬੜੇ ਸੁਲਝੇ ਇਨਸਾਨ ਹੈ, ਐਡਵੋਕੇਟ ਸਾਹਿਬ ਹੈ ਔਰ ਸੁਪਰੀਮ ਕੋਰਟ ਲੈਵਲ ਦਾ ਕੰਮ ਕਰਦੇ ਆਏ ਆ। ਦੋਨੋਂ ਹੀ ਜਿਹੜੇ ਬੰਦੇ ਆ ਇਹ ਇੰਟੈਲੈਕਚੁਅਲ ਹੈ ਤੇ ਸਾਡੇ ਚੰਡੀਗੜ੍ਹ ਬੰਦੇ ਵੀ ਬੜੇ ਇੰਟੈਲੈਕਚੁਅਲ ਆ। ਉਹਨਾਂ ਨੇ ਸਾਰਿਆਂ ਦੀਆਂ ਗੱਲਾਂ ਸੁਣੀਆਂ, ਜਗ੍ਹਾ ਜਗ੍ਹਾ ਦੇਖਦੇ ਆ, ਕਰਦੇ ਆ, ਸੁਣਦੇ ਆ ਤੇ ਬੜੇ ਤਿਆਰ ਨਾਲ ਪਿਆਰ ਨਾਲ ਉਹਨਾਂ ਨੂੰ ਦੇਖਣਗੇ ਕਿਹੜੇ ਬੰਦੇ ਨੂੰ ਵੋਟ ਪਾਣੀ ਆ। ਤੇ ਇੱਥੇ ਉਹ ਹਜੇ ਤੱਕ ਇੰਨੀ ਜਿਹੀ ਡਿਸੀਜਨ ਨਹੀਂ ਹੈ, ਨਾ ਹੀ ਕਰਾਫਟ ਕਹਿੰਦੀ ਹੈ ਕਿ ਤੁਸੀਂ ਇਹ ਜੀ ਇਸ ਬੰਦੇ ਨੂੰ ਪਾਓ ਜਾਂ ਉਸ ਬੰਦੇ ਨੂੰ ਪਾਓ। ਕਰਾਫਟ ਦਾ ਰੋਲ ਨਹੀਂ ਹੈ ਇੱਕ ਇਹ ਸਾਂਝੇ, ਬਸ
ਇੱਕ ਸਾਂਝੇ ਰੂਪ ਦੇ ਵਿੱਚ ਸੰਸਥਾ ਦੇ ਵੱਲੋਂ ਬੁਲਾਇਆ ਗਿਆ, ਬਸ ਸਾਂਝਾ ਇਕੱਠ ਕਰਕੇ ਔਰ ਤੁਸੀਂ ਦੋਨਾਂ ਨੂੰ ਸੁਣੋ ਤੇ ਦੋਨਾਂ ਨੂੰ ਮੁੱਦੇ ਦੱਸੋ ਕਿਹੜੇ ਤੇ।
ਦੋਨਾਂ ਨੂੰ ਸੁਣੋ, ਦੋਨਾਂ ਨੂੰ ਸੁਣੋ ਔਰ ਦੋਨਾਂ ਨੂੰ ਸੁਣੋ ਔਰ ਆਪਣਾ ਦੇਖੋ ਤੁਹਾਨੂੰ ਜਿਹੜਾ ਸਹੀ ਲੱਗਦਾ ਉਸ ਹਿਸਾਬ ਨਾਲ ਤੁਸੀਂ ਕਰੋ, ਠੀਕ ਹੈ। ਇਹ ਨਹੀਂ ਕਿ ਮਤਲਬ ਕਿ ਤੁਸੀਂ ਇਹਨੂੰ ਪਾਉਣਾ ਜਾਂ ਇਹਨੂੰ ਪਾਉਣਾ। ਔਰ ਜਗ੍ਹਾ ਤੁਸੀਂ ਪਹਿਲਾਂ ਜਿਹੜੀ ਗੱਲ ਕੀਤੀ,
ਕੱਟੜਤਾ ਵਾਲੀ ਵੀ ਮੈਨੂੰ ਲੱਗਦਾ ਕੋਈ ਗੱਲ ਨਹੀਂ ਗੀ, ਇਹ ਸਾਰੇ ਜਿਹੜੇ ਪੜ੍ਹੇ ਲਿਖੇ ਲੋਕਾਂ ਨੇ
ਸਾਰੇ all are educated persons, nothing like that,
ਇਹ ਮੁੱਦਿਆਂ ਤੇ ਪਾਉਣਗੇ, ਨਾ ਕਿਸੇ ਨਫ਼ਰਤ ਤੇ ਭਾਸ਼ਣ ਤੇ ਜਾਂ ਉਸ ਤਰ੍ਹਾਂ ਨਹੀਂ।
absolutely not. ਉਹ ਤਾਂ ਕੁਐਸਚਨ ਹੀ ਨਹੀਂ ਹੋ ਸਕਦਾ। ਸਾਡੇ ਵਾਲੇ ਕਰਾਫਟ ਦੇ ਬੰਦੇ ਸਾਰੇ ਐਜੂਕੇਟਡ ਪੜ੍ਹੇ ਲਿਖੇ ਬੰਦੇ ਆ। ਉਹ ਜਿਵੇਂ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ, ਪਿੰਡਾਂ 'ਚ ਇੱਕ ਹੋਰ ਚੀਜ਼ ਆਉਂਦੀ ਆ, ਉਹ ਇੱਕ ਇਕੱਠੇ ਹੋ ਕੇ ਇੱਕ ਸਾਈਡ ਨੂੰ ਚੱਲ ਪੈਂਦੇ ਆ। ਇੱਥੇ ਉਹ ਚੱਕਰ ਨਹੀਂ ਆ। ਇਹ ਇੱਕ 45 ਸੈਕਟਰ ਤੋਂ ਆ, ਇੱਕ 48 ਸੈਕਟਰ ਤੋਂ, ਇੱਕ ਮਣੀ ਮਾਜਰੇ ਤੋਂ ਆ, ਠੀਕ ਹੈ, ਇੱਕ ਡੱਡੂ ਮਾਜਰੇ ਤੋਂ। ਉਹਨੇ ਆਪਣੇ ਆਪਣੇ ਏਰੀਆ 'ਚ ਸਾਰੀ ਗੱਲਾਂ ਦੇਖਣੀ ਹੈ ਨਾ, ਤੇ ਉਸ ਹਿਸਾਬ ਨਾਲ ਸਾਰਾ ਕੁਝ ਕਰਦੇ ਆ। ਔਰ ਲਿਟਰੇਸੀ ਲੈਵਲ ਜਿਹੜਾ ਚੰਡੀਗੜ੍ਹ ਦਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜਿਹੜਾ ਹਾਈਐਸਟ ਹੈ, ਮਤਲਬ ਕਿ ਆਪਣੇ ਇੰਡੀਆ ਵਿੱਚ one of the among best ਹੈ।
ਪਿੰਡਾਂ ਵਾਲੇ ਬੰਦੇ ਥੋੜ੍ਹੇ ਜਿਹੇ, ਆਪਾਂ ਪਿੰਡਾਂ ਵਾਲਿਆਂ ਨੂੰ ਅਨਪੜ੍ਹ ਨਹੀਂ ਕਵਾਂਗੇ, ਪਰ ਇੱਕ ਨਹੀਂ ਮੈਂ ਤੁਸੀਂ ਵੀ ਨਹੀਂ ਕਹਿ ਰਹੇ, ਮੈਂ ਵੀ ਨਹੀਂ ਕਹਿ ਰਿਹਾ।
ਅਨਪੜ੍ਹ ਨਹੀਂ ਮੈਂ ਕਹਿ ਰਿਹਾ, ਹਾਂ
ਮੇਰਾ ਕਹਿਣ ਦਾ ਮਤਲਬ ਇਹ ਹੈ, ਮੈਂ ਵੀ ਪਿੰਡ ਤੋਂ ਆਉਣਾ ਤੇ ਮਤਲਬ ਧੜੇਬਾਜ਼ੀ ਜਿਹੜੀ
ਅਸੀਂ ਵੀ ਪਿੰਡਾਂ 'ਚੋਂ ਹੀ ਆਏ ਹਾਂ, ਇਹ ਕਿਹੜਾ ਕੋਈ ਚੰਡੀਗੜ੍ਹ ਤੋਂ, ਅਸੀਂ ਵੀ 35 ਸਾਲ ਪਹਿਲਾਂ ਪਿੰਡਾਂ 'ਚੋਂ ਆਏ ਹਾਂ ਨਾ।
ਮੈਂ ਕਹਿੰਦਾ ਜਿਹੜੀ ਧੜੇਬਾਜ਼ੀ ਹੈ, ਜਿਹੜੀ ਖਾਸ ਖਾਮਖਾ ਧੜੇਬਾਜ਼ੀ ਹੈ, ਉਹ ਹੋਰ ਪਿੱਛੇ ਲੈ ਕੇ ਜਾ ਰਹੀ ਸਾਡੇ ਪਿੰਡਾਂ ਨੂੰ।
ਐਗਜ਼ੈਕਟਲੀ ਰਾਈਟ।
ਜਿਹੜੀ ਧੜੇਬਾਜ਼ੀ ਹੈ, ਤੁਸੀਂ ਸ਼ਹਿਰ 'ਚ ਐਡਾ ਵਧੀਆ ਪ੍ਰੋਗਰਾਮ ਕਰ ਰਹੇ ਹੋ, ਆਪਾਂ ਪਿੰਡਾਂ ਲੋਕਾਂ ਨੂੰ ਦਿਖਾ ਰਹੇ ਹਾਂ ਇਹ ਵੀ ਇਹਦੇ ਨਾਲ ਤਾਂ ਸਿਰਫ ਮੁੱਦਿਆਂ ਦੀ ਗੱਲ ਹੋ ਰਹੀ ਆ, ਪਾਰਟੀਬਾਜ਼ੀ ਦੀ ਕੋਈ ਗੱਲ ਨਹੀਂ, ਕੋਈ ਕੱਟੜਤਾ ਦੀ ਗੱਲ ਨਹੀਂ, ਕੋਈ ਇਹ ਨਹੀਂ ਕਿ ਇੱਕ ਧੜੇ ਨਾਲ ਆ ਕਿਸੇ ਨਾਲ, ਜਿਹੜਾ ਮਸਲਿਆਂ ਤੇ, ਸਿਰਫ ਮਸਲਿਆਂ ਤੇ ਫੋਕਸ ਹੋ, ਹਨਾ।
ਇਹ ਦੇਖਣਾ ਕਿ ਮਸਲੇ ਤਾਂ ਸਾਰੇ ਕਰ ਰਹੇ ਆ, ਜਿਹਨੂੰ ਬੰਦੇ ਨੂੰ ਅਸੀਂ ਅਪਰੋਚ ਕਰਦੇ ਹਾਂ, ਬੰਦੇ ਸੁਣਨ ਨੂੰ ਤਿਆਰ ਹੈ, ਬੈਠਣ ਨੂੰ ਤਿਆਰ ਹੈ। ਕੋਈ ਗੱਲ ਹੋਈ, ਸਾਡਾ ਕੋਈ ਰੇਜ਼ ਹੁੰਦਾ, ਕੋਈ ਕਰਾਫਟ ਦਾ ਹੈਗਾ, ਕਰਾਫਟ ਦੇ ਇੰਨੇ ਬੰਦੇ ਆ, ਜਿਹੜੇ ਮਰਜ਼ੀ ਦੋਨੇ ਜਿਹੜੇ ਮਰਜ਼ੀ ਜਿੱਤੇ ਦੋਨਾਂ ਵਿੱਚੋਂ ਦੋਨਾਂ ਦੇ ਨਾਲ ਤੁਰਾਂਗੇ, ਬੰਦੇ ਕੰਮ ਕਰਨਗੇ।
ਧੰਨਵਾਦ ਜੀ। ਤਾਂ ਸਾਡਾ ਮਕਸਦ ਇਹ ਸੀ ਇਸ ਰਿਪੋਰਟ ਦਾ ਕਿ ਮਸਲਾ ਇਹ ਨਹੀਂ ਹੈ ਕਿ ਜਿਹੜਾ ਤੁਸੀਂ ਕਿਸ ਧੜੇ ਦੇ ਨਾਲ ਹੋ, ਕਿਸ ਦੇ ਨਾਲ ਨਹੀਂ ਹੋ, ਕਿਵੇਂ ਵੋਟ ਪਾਉਣੇ, ਕਿਵੇਂ ਨਹੀਂ, ਪਰ ਜੇ ਵਿਕਾਸ ਦੀ ਗੱਲ ਹੋਏਗੀ, ਮੁੱਦਿਆਂ ਦੀ ਗੱਲ ਹੋਏਗੀ, ਮੁੱਦਿਆਂ ਤੇ ਹੀ ਜਿਹੜੇ ਵੋਟ ਤੁਸੀਂ ਪਾਓਗੇ, ਮੁੱਦਿਆਂ ਤੇ ਹੀ ਜਿਹੜੇ ਇਕੱਠ ਰੱਖੇ ਜਾਣਗੇ, ਸਾਂਝੇ ਇਕੱਠ ਰੱਖੇ ਜਾਣਗੇ, ਤਾਂ ਹੀ ਜਿਹੜਾ ਵਿਕਾਸ ਹੈ ਸੰਭਵ ਹੈ। ਜਿਹੜਾ ਕਿਤੇ ਨਾ ਕਿਤੇ ਜਿਹੜਾ ਅਸੀਂ ਪਿੱਛੇ ਰਹਿ ਜਾਂਦੇ ਹਾਂ ਮਸਲਿਆਂ ਦੇ ਮਾਮਲੇ ਦੇ ਵਿੱਚ, ਤਾਂ ਉਹ ਤਾਂ ਹੀ ਹੱਲ ਹੋ ਸਕਦੇ ਆ ਜੇ ਜਿਹੜਾ ਸਾਡਾ ਫੋਕਸ ਆ ਉਹ ਮਸਲਿਆਂ ਤੇ ਹੀ ਰਹੇਗਾ ਤੇ ਅਸੀਂ ਭੁਗਤਾਂਗੇ ਵੀ ਸਾਂਝੇ ਤੌਰ ਤੇ ਉਧਰਲੇ ਪਾਸੇ। ਤਾਂ ਇਹ ਜਿਹੜਾ ਸਾਰੇ ਲੋਕਾਂ ਦੇ ਲਈ ਜਿਹੜੀ ਰਿਪੋਰਟ ਹੈ ਕਿ ਖਾਮਖਾ ਦੀਆਂ ਜਿਹੜੀਆਂ ਪਾਰਟੀਬਾਜ਼ੀ ਕਰਕੇ ਲੜਾਈਆਂ ਵੀ ਹੋ ਜਾਂਦੀਆਂ, ਉਹਨਾਂ ਤੋਂ ਵੀ ਬਚਣ ਦੀ ਲੋੜ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ। ਧੰਨਵਾਦ।